ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਖੜੇ ਆ ਜੀ ਫਿਲੌਰ। ਆਹ ਦੇਖੋ ਜੀ, ਇੱਕ ਪਾਸੇ ਹੈਗਾ ਆ ਸੇਂਟ ਥਾਮਸ ਸਕੂਲ ਫਿਲੌਰ ਤੇ ਦੂਜੇ ਪਾਸੇ ਹੈਗਾ ਸਰਕਾਰੀ ਸਕੂਲ ਦੀ ਗਰਾਊਂਡ। ਤੇ ਇੱਥੇ ਇੱਕ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਆਲੂ ਪਰਾਠਾ ਬਣਾਉਂਦੇ ਆ ਬੀਬੀ। ਤੇ ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਬੀਬੀਆਂ ਵੱਲ। ਤੇ ਇੱਥੇ ਦੀ ਇੱਕ ਯੂਨੀਕ ਜਿਹੀ ਚੀਜ਼ ਆ, ਬੀਬੀਆਂ ਨੂੰ ਪਹਿਲਾਂ ਪੁੱਛਦੇ ਆ ਵੀ ਬਣਾਉਂਦੀਆਂ ਕੀ ਕੀ ਨੇ। ਤੇ ਇਧਰ ਆ ਬੀਬੀ ਓਨਰ ਨੇ ਇਹਨਾਂ ਦੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਜੀ, ਠੀਕ ਹੋ?
ਹਾਂਜੀ ਸਰ, ਠੀਕ ਹੈ।
ਅੱਛਾ ਜੀ, ਕੀ ਕੀ ਬਣਾਉਂਦੇ ਹੋ ਤੁਸੀਂ?
ਸਰ, ਆਪਣਾ ਸਾਗ ਤੇ ਮੱਕੀ ਰੋਟੀ ਹੁੰਦੀ ਆ, ਆਲੂ ਦਾ ਪਰਾਠਾ ਹੁੰਦਾ ਆ, ਰਾਜਮਾ ਚਾਵਲ, ਕੜੀ ਚਾਵਲ ਹੁੰਦੇ ਆ ਆਪਣੇ ਕੋਲ ਤੇ ਵਾਈਟ ਚਣੇ ਹੁੰਦੇ ਆ।
ਅੱਛਾ। ਅੱਛਾ। ਵਾਈਟ ਚਣੇ ਦਾ ਤੁਸੀਂ ਇੱਕ ਵਾਰੀ ਚਿਕਨ ਵੀ ਬਣਾਉਂਦੇ ਸੀ ਨਾ, ਬਣਾਇਆ ਸੀ?
ਹਾਂਜੀ ਸਰ, ਹੁਣ ਨਹੀਂ ਬਣਾਈ ਹੈਗਾ।
ਉਹ ਨਹੀਂ ਬਣਾਉਂਦੇ ਹੁਣ, ਮਤਲਬ ਪਿਓਰ ਵੈਜੀਟੇਰੀਅਨ ਕਰਤਾ।
ਹਾਂਜੀ ਹੁਣ ਹਾਂਜੀ ਹਾਂਜੀ ਸਰ, ਹਾਂਜੀ।
ਓਕੇ। ਤੇ ਅੱਛਾ, ਇੱਕ ਚੀਜ਼ ਮੈਂ ਦੇਖੀ ਆ ਵੀ ਤੁਸੀਂ ਇੱਥੇ ਮੱਕੀ ਦੀ ਰੋਟੀ ਜਿਹੜੀ ਆ ਉਹ ਬਣਾਉਂਦੇ ਆ ਤਾਜੀ।
ਹਾਂਜੀ, ਫਰੈਸ਼ ਤਾਜ਼ੀ ਬਣਾਈ।
ਅੱਛਾ, ਫਰੈਸ਼ ਬਣਾਉਂਦੇ ਹੋ ਹਨਾ?
ਹਾਂਜੀ ਹਾਂਜੀ।
ਮਤਲਬ ਸਾਗ ਤੁਸੀਂ ਘਰੋਂ ਬਣਾ ਕੇ ਲੈ ਕੇ ਆਉਂਦੇ ਹੋ?
ਹਾਂਜੀ, ਫਰੈਸ਼ ਡੇਲੀ ਬਣਾ ਲਈਦਾ ਆ।
ਓਕੇ। ਤੇ ਮੱਕੀ ਦੀ ਰੋਟੀ ਤੁਸੀਂ ਇੱਥੇ ਆ ਕੇ ਤਿਆਰ ਜੀ ਕਰਦੇ ਹੋ?
ਹਾਂਜੀ। ਹਾਂਜੀ ਸਰ, ਆਲੂ ਦਾ ਪਰਾਠਾ ਵੀ ਇੱਥੇ ਬਣਾਈਦਾ ਸੀ।
ਅੱਛਾ, ਖਾਸ ਮੈਂ ਇੱਕ ਗੱਲ ਦੱਸਦਾ ਇਹਨਾਂ ਦੀ, ਅਸੀਂ ਬਹੁਤ ਜਗ੍ਹਾ ਸ਼ੂਟ ਵੀ ਕੀਤੇ ਆ ਤੇ ਖਾਧੇ ਵੀ ਆ ਮੱਕੀ ਦੀ ਰੋਟੀ ਸਾਗ ਵੀ, ਉਹ ਲੋਕੀ ਘਰੋਂ ਬਣਾ ਕੇ ਲਿਆਉਂਦੇ ਆ, ਤੇ ਪਰ ਇਹਨਾਂ ਦਾ ਇੱਕ ਯੂਨੀਕ ਚੀਜ਼ ਇਹ ਆ ਵੀ ਇਹ ਖੁਦ ਤਾਜ਼ੀ ਰੋਟੀ ਇੱਥੋਂ ਇਹ ਬਣਾਉਂਦੇ ਨੇ, ਨਾਲ ਹੀ ਆਟਾ ਗੁੰਨ ਕੇ ਤੇ ਨਾਲ ਹੀ ਤਾਜ਼ੀ ਰੋਟੀ ਤੇ ਗਰਮ ਗਰਮ ਰੋਟੀ ਇਹ ਦਿੰਦੇ ਨਾਲ। ਅੱਛਾ ਭੈਣ ਜੀ, ਕੀ ਕੀ ਪਲੇਟ ਦੇ ਵਿੱਚ ਹੁੰਦਾ ਕੀ ਆ ਤੁਹਾਡੇ?
ਸਰ, ਆਪਣਾ ਸਾਗ, ਇਹ ਤਿੰਨ ਰੋਟੀਆਂ ਹੁੰਦੀਆਂ, ਸਾਗ ਹੁੰਦਾ, ਲੱਸੀ ਦਾ ਗਲਾਸ ਹੁੰਦਾ ਆ।
ਤਿੰਨ ਰੋਟੀਆਂ, ਸਾਗ, ਇੱਕ ਲੱਸੀ ਦਾ ਗਲਾਸ।
ਸਾਗ ਤੇ ਲੱਸੀ ਦਾ ਗਲਾਸ ਹੁੰਦਾ ਆ।
ਕਿੰਨੇ ਰੁਪਏ ਦਾ?
ਹਾਂਜੀ, 100 ਰੁਪਏ ਦਾ ਸਰ।
100 ਰੁਪਏ ਦਾ।
ਹਾਂਜੀ।
ਤੇ ਕੜੀ ਚੌਲ ਹੁੰਦੇ ਤੁਹਾਡੇ ਕੋਲੋਂ, ਰਾਜਮਾ ਰਾਈਸ ਹੁੰਦੇ ਆ, ਤੇ ਨਾਲ ਤੁਹਾਡੇ ਕੋਲ ਚਨਾ ਰਾਈਸ ਹੁੰਦੇ ਆ ਨਾ?
ਹਾਫ 50 ਰੁਪਏ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਮੈਡਮ ਐਡਰੈਸ ਕੀ ਆ ਤੁਹਾਡਾ ਇੱਥੇ ਦਾ?
ਮਾਤਾ ਰਾਣੀ ਚੌਂਕ।
ਮਾਤਾ ਰਾਣੀ ਚੌਂਕ, ਫਿਲੌਰ।
ਹਾਂਜੀ, ਫਿਲੌਰ।
ਤੇ ਨੀਅਰ ਆ ਤੁਹਾਡੀ ਸਕੂਲ ਗਰਾਊਂਡ, ਸਰਕਾਰੀ ਸਕੂਲ ਦੀ ਗਰਾਊਂਡ ਆ, ਉਹਦੇ ਬਾਹਰਲੇ ਪਾਸੇ ਆ ਨਾ।
ਹਾਂਜੀ ਹਾਂਜੀ।
ਇਹ ਰਸਤਾ ਜਾਂਦਾ ਸਰਕਾਰੀ ਹਸਪੀਟਲ ਨੂੰ, ਤੇ ਰਸਤਾ ਇਹ ਸਰਕਾਰੀ ਹਸਪੀਟਲ ਜਾਂਦਾ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਬੀਬੀਆਂ ਦਾ ਜਿਹੜਾ ਮੇਨ ਸਟਾਲ ਆਇਆ ਗੱਡੀ ਦੇ ਵਿੱਚ ਆ। ਆਹ ਆ ਜੀ ਗੱਡੀ ਆਲਟੋ, ਤੇ ਇੱਥੇ ਇਹ ਆਪਣਾ ਜਿਹੜਾ ਖਾਣਾ ਦਿਖਾਉਂਦੇ ਆ। ਤੇ ਇਹਦੇ ਵਿੱਚ ਤੁਹਾਨੂੰ ਦਿਖਾ ਦੇ ਤੇ ਤੁਹਾਨੂੰ ਕੁਆਲਿਟੀ ਦਿਖਾ ਦਈਏ ਅਸੀਂ। ਪਹਿਲਾਂ ਤਾਂ ਤੁਹਾਨੂੰ ਸਾਗ ਦੀ ਕੁਆਲਿਟੀ ਚੈੱਕ ਕਰਾਈਏ।
ਸਾਗ ਤੜਕਾ ਲੱਗਾ ਆ।
ਕੀ ਬਾਤ ਹੈ, ਪੂਰਾ ਜ਼ਬਰਦਸਤ ਘੋਟਿਆ, ਸਮੈਲ ਬੜੀ ਜ਼ਬਰਦਸਤ ਆ ਰਹੀ ਹੈ। ਅੱਗੇ ਆਓ ਭੈਣ ਜੀ, ਇਹ ਆ ਗਈ ਤੁਹਾਡੀ ਕੜੀ, ਕੜੀ ਪਕੌੜਾ।
ਕੜੀ ਪਕੌੜੇ ਵਾਲੀ।
ਓਏ ਹੋਏ ਹੋਏ, ਕੀ ਬਾਤ ਹੈ।
ਹਾਂਜੀ।
ਮੰਨ ਲਓ ਜਿਹੜੇ ਬੰਦੇ ਨੇ ਵੀ ਕੜੀ ਖਾਣੀ ਹੋਵੇ, ਕੜੀ ਰਾਈਸ ਖਾਣੇ ਹੋਣ, ਇੱਥੇ ਆ ਜਾਓ ਭਾਈ, ਬੀਬੀਆਂ ਕੋਲ ਆਓ ਤੇ ਇਹਨਾਂ ਨੂੰ ਨਾਲੇ ਉਹ ਵਾਹ ਜੀ ਵਾਹ, ਇਹ ਰਾਜਮਾ, ਕੀ ਬਾਤ ਹੈ।
ਰਾਜਮਾ। ਹਾਂਜੀ।
ਰਾਜਮਾ ਚੌਲ ਨਾ ਮੇਰਾ ਇੱਕ ਮਿੱਤਰ ਆ ਰਜਤ ਭਾਜੀ, ਉਹਨੂੰ ਬੜੇ ਪਸੰਦ ਨੇ।
ਵਾਈਟ ਚਨੇ।
ਤੇ ਆਹ ਵਾਈਟ ਚਨੇ ਆ ਨਾ, ਵਾਹ ਕੀ ਬਾਤ ਹੈ ਜੀ, ਬਹੁਤ ਵਧੀਆ ਭੈਣ ਜੀ, ਬਹੁਤ ਵਧੀਆ। ਤੇ ਨਾਲ ਰਾਈਸ ਹੋ ਗਿਆ, ਨਾਲ ਰੋਟੀ ਹੋ ਗਈ, ਜੋ ਮਰਜ਼ੀ ਤੁਸੀਂ ਲੈ ਸਕਦੇ ਹੋ ਹਨਾ।
ਹਾਂਜੀ ਹਾਂਜੀ। ਹਾਂਜੀ।
ਕੀ ਬਾਤ ਹੈ। ਤੇ ਸੋ ਹੁਣ ਸਾਡੇ ਕੋਲੋਂ ਇੰਤਜ਼ਾਰ ਨਹੀਂ ਹੋ ਰਿਹਾ, ਭੈਣ ਜੀ ਜਲਦੀ ਜਲਦੀ ਮੈਮ ਰੈਡੀ ਕਰ ਦਿਓ ਸਾਨੂੰ, ਤੇ ਅਸੀਂ ਤੁਹਾਡਾ ਵੀ ਜਿਹੜਾ ਫੂਡ ਟੇਸਟ ਕਰੀਏ ਵੀ ਵਾਕਈ ਤੁਹਾਡਾ ਸਾਗ ਤੇ ਮੱਕੀ ਰੋਟੀ ਕਿਵੇਂ ਦੀ ਬਣਦੀ ਹੈ। ਸੋ ਤੁਸੀਂ ਸਾਡੇ ਨਾਲ ਬਣੇ ਰਹੋ ਜੀ। Thank you so much.
ਓਕੇ, ਤੇ ਲਓ ਜੀ, ਆ ਵਿੱਚ ਪੈ ਗਿਆ ਦੇਸੀ ਘਿਓ। ਕਿਆ ਬਾਤ! ਸਾਗ ਚੈੱਕ ਕਰੋ ਭਾਈ, ਕਿਆ ਬਾਤ! ਲਓ ਵੀ ਹੁਣ ਟੇਸਟ ਕਰੀਏ ਪਹਿਲਾਂ ਤਾਂ ਆਪਾਂ। ਤੇ ਰੋਟੀ ਹੈਗੀ ਪੂਰੀ ਗਰਮ ਗਰਮ। ਓਏ ਹੋਏ ਹੋਏ। ਵੀ ਜਦੋਂ ਰੋਟੀ ਖਾਣ ਲੱਗੇ ਸਟਾਰਟ ਕਰੋ, ਫੂਕ ਜ਼ਰੂਰ ਮਾਰੋ ਸਾਗ ਨੂੰ ਵੀ ਤੇ ਰੋਟੀ ਨੂੰ ਵੀ। ਸਾਗ ਬਹੁਤ ਵਧੀਆ ਲੱਗਾ ਮੈਨੂੰ, ਟੇਸਟੀ ਆ, ਮੱਕੀ ਦੀ ਰੋਟੀ ਗਰਮ ਗਰਮ ਆ। ਤੇ ਤੁਸੀਂ ਵੀ ਬਾਈ ਜਲਦੀ ਜਲਦੀ ਪਹੁੰਚੋ ਇੱਥੇ, ਇਹ ਬੀਬੀਆਂ ਨੂੰ ਨਾਲੇ ਪ੍ਰਮੋਟ ਕਰੋ, ਨਾਲੇ ਵਧੀਆ ਲੱਗੇ ਵੀ ਹਾਂ ਵੀ ਪਿੰਡ ਦੇ ਸਾਡੇ ਜਿਹੜੇ ਸਾਡੇ ਇਲਾਕੇ ਦੇ ਵਿੱਚ ਪੰਜਾਬੀ ਭਰਾ ਭੈਣਾਂ ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਪ੍ਰਮੋਟ ਕਰੀਏ ਤਾਂ ਜੋ। ਤੇ ਅਸੀਂ ਅੱਜ ਭੈਣ ਜੀ ਉਹਨਾਂ ਕੋਲ ਆਏ ਹਾਂ ਤੇ ਬਹੁਤ ਵਧੀਆ ਟੇਸਟੀ ਸਾਗ ਆ। ਐਵੇਂ ਆਪਾਂ ਦੂਰ ਦੂਰ ਜਾਂਦੇ ਆ, ਇਹਨਾਂ ਕੋਲ ਆਓ, ਸਾਗ, ਕੜੀ, ਜੋ ਮਰਜ਼ੀ ਟੇਸਟ ਕਰੋ। ਕਿਆ ਕਮਾਲ ਦਾ ਫਲੇਵਰ ਆ ਜੀ, ਬਹੁਤ ਵਧੀਆ। ਤੇ ਤੁਸੀਂ ਹੁਣ ਕੰਮ ਇੱਕ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਉਣ ਵਾਲੀ ਵੀਡੀਓ ਨੂੰ ਵੇਟ ਕਰਨਾ। Thank you so much.